ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਦਾਲ, ਚੌਲ ਤੇ ਮਾਣੀ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੀ ਆਪਾਂ ਦਾਲ ਬਣਾਉਣੀ ਹੈ, ਇਹ ਛੋਲਿਆਂ ਦੀ ਦਾਲ ਬਣਾਵਾਂਗੇ, ਨਾਲ ਆਪਾਂ ਬਣਾਵਾਂਗੇ ਮਾਣੀ। ਤੇ ਆਓ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਲੈ ਲਵਾਂਗੇ ਛੋਲਿਆਂ ਦੀ ਦਾਲ ਦੀ। ਵੱਡੀ ਜਿਹੜੀ ਕੌਲੀ ਲਈ ਸੀ ਦਾਲ ਦੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ। ਧੋਣ ਤੋਂ ਬਾਅਦ ਅਸੀਂ ਇਹਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਜਿੰਨੀ ਆਪਾਂ ਦਾਲ ਲਈ ਹੈ, ਉਸ ਤੋਂ ਆਪਾਂ ਢਾਈ ਤਿੰਨ ਗੁਣਾ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਇੱਕ ਚਮਚ ਨਮਕ ਦਾ ਤੇ ਇੱਕ ਚਮਚ ਹੀ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਹਲਦੀ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠੀ ਸੌਂਫ। ਜਿਹੜੀ ਛੋਲਿਆਂ ਦੀ ਦਾਲ ਹੈਗੀ ਹੈ, ਸਾਡੇ ਇੱਧਰ ਮਿੱਠੀ ਸੌਂਫ ਪਾ ਕੇ ਬਣਾਈ ਜਾਂਦੀ ਹੈ। ਹੁਣ ਅਸੀਂ ਕੁੱਕਰ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਆਪਾਂ ਗੈਸ ਦੇ ਉੱਤੇ ਰੱਖ ਦੇਵਾਂਗੇ, ਗੈਸ ਚਲਾ ਦੇਵਾਂਗੇ ਤੇ ਇਹ ਜਿਹੜੀ ਦਾਲ ਹੈਗੀ ਅਸੀਂ ਇਹਨੂੰ ਵੀਹ ਪੱਚੀ ਮਿੰਟ ਤੱਕ ਪਕਾਵਾਂਗੇ। ਜਦੋਂ ਇੱਕ ਵਾਰੀ ਸੀਟੀ ਆਣੀ ਸ਼ੁਰੂ ਹੋ ਜਾਏਗੀ, ਫਿਰ ਆਪਾਂ ਗੈਸ ਨੂੰ ਬਿਲਕੁਲ ਡਿਮ ਜਿਹਾ ਕਰ ਦੇਵਾਂਗੇ। ਦੂਸਰੀ ਸਾਈਡ ਤੇ ਅਸੀਂ ਜਿਹੜੇ ਚੌਲ ਹੈਗੇ ਆ, ਇਹਨਾਂ ਨੂੰ ਭਿੱਜਣੇ ਪਾ ਕੇ ਰੱਖ ਲੈਂਦੇ ਆ। ਇੱਥੇ ਆਪਾਂ ਇੱਕ ਗਲਾਸ ਦੇ ਕਰੀਬ ਚੌਲ ਲਏ ਹੈ, ਇਹ ਬਾਸਮਤੀ ਦੇ ਚੌਲ ਨੇ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਧਾ ਲੈਂਦੇ ਆ, ਇਹਨਾਂ ਨੂੰ ਅਸੀਂ ਭਿੱਜਣੇ ਪਾ ਕੇ ਰੱਖ ਦੇਵਾਂਗੇ। ਜਦੋਂ ਵੀ ਚੌਲ ਬਣਾਉਣੇ ਹੋਣ, ਪਹਿਲਾਂ ਇਹਨਾਂ ਨੂੰ ਭਿੱਜਣੇ ਪਾ ਕੇ ਰੱਖ ਦੇਵੋ। ਤੇ ਨਾਲ ਹੀ ਅਸੀਂ ਜਿਹੜੀ ਮਾਣੀ ਦੀ ਤਿਆਰੀ ਕਰਾਂਗੇ, ਇਮਲੀ ਲੈ ਲਵਾਂਗੇ। ਇਮਲੀ ਨੂੰ ਅਸੀਂ ਭਿੱਜਣੇ ਪਾ ਕੇ ਰੱਖ ਦਿੰਦੇ ਹਾਂ। ਚੌਲ ਭਿੱਜਣੇ ਪਾ ਦਿੱਤੇ ਹੈ, ਇਮਲੀ ਵੀ ਅਸੀਂ ਭਿੱਜਣੇ ਪਾ ਕੇ ਰੱਖ ਦਿੰਦੇ ਹਾਂ ਤਾਂ ਜੋ ਜਿਹੜੀ ਥੋੜ੍ਹੀ ਜਿਹੀ ਇਮਲੀ ਸੌਫਟ ਹੋ ਜਾਵੇ। ਇੱਥੇ ਅਸੀਂ ਇੱਕ ਛੋਟਾ ਕੱਦੂ ਲਿਆ ਹੈ, ਪਰ ਇਹ ਅਸੀਂ ਪੂਰਾ ਕੱਦੂ ਮਾਣੀ ਵਿੱਚ ਨਹੀਂ ਪਾਵਾਂਗੇ, ਅਸੀਂ ਅੱਧਾ ਕੁ ਕੱਦੂ ਪਾਵਾਂਗੇ, ਅੱਧਾ ਆਪਾਂ ਰਹਿਣ ਦੇਵਾਂਗੇ ਤੇ ਅੱਧੇ ਕੱਦੂ ਨੂੰ ਅਸੀਂ ਕੱਟ ਲੈਂਦੇ ਹਾਂ। ਜੇ ਤੁਹਾਡੇ ਕੋਲ ਕੱਦੂ ਨਾ ਹੋਵੇ ਮਾਣੀ 'ਚ ਪਾਉਣ ਲਈ, ਤੁਸੀਂ ਉਹਦੀ ਜਗ੍ਹਾ ਇੱਕ ਆਲੂ ਕੱਟ ਕੇ ਵੀ ਪਾ ਸਕਦੇ ਹੋ। ਇੱਥੇ ਅਸੀਂ ਜਿਹੜਾ ਛਿਲਕਾ ਪਹਿਲਾਂ ਉਤਾਰ ਲੈਂਦੇ ਹਾਂ ਤੇ ਇਸ ਤੋਂ ਬਾਅਦ ਅਸੀਂ ਇਹਦੇ ਛੋਟੇ ਛੋਟੇ ਪੀਸ ਕੱਟ ਕੇ ਕੱਦੂ ਨੂੰ ਅਸੀਂ ਧੋ ਕੇ ਇਹਨੂੰ ਵੀ ਇੱਕ ਸਾਈਡ ਤੇ ਰੱਖ ਦੇਵਾਂਗੇ। ਕੱਦੂ ਅਸੀਂ ਕੱਟ ਕੇ ਰੱਖ ਲਿਆ ਹੈ ਤੇ ਹੁਣ ਅਸੀਂ ਚੌਲਾਂ ਨੂੰ ਤੜਕਾ ਲਗਾਵਾਂਗੇ। ਕੜਾਹੀ ਵਿੱਚ ਅਸੀਂ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਤੇਜ਼ ਪੱਤਾ ਪਾਵਾਂਗੇ। ਪਾਉਣ ਨੂੰ ਆਪਾਂ ਜੀਰਾ ਵੀ ਪਾ ਸਕਦੇ ਹਾਂ, ਪਰ ਮੈਂ ਇਕੱਲਾ ਤੇਜ਼ ਪੱਤਾ ਪਾ ਕੇ ਬਣਾਵਾਂਗੀ। ਤੇਜ਼ ਪੱਤਾ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਜਿਹੜੇ ਸਾਡੇ ਚੌਲ ਭਿੱਜਣੇ ਅਸੀਂ ਪਾ ਕੇ ਰੱਖੇ ਹੋਏ ਆ, ਉਹ ਪਾ ਦੇਵਾਂਗੇ। ਜਿੰਨੇ ਸਾਡੇ ਚੌਲ ਫੁੱਲੇ ਸੀ ਨਾ, ਅਸੀਂ ਓਨਾ ਹੀ ਪਾਣੀ ਲੈ ਲਵਾਂਗੇ। ਜਿੰਨੇ ਜਿੱਦਾਂ ਆਪਾਂ ਚੌਲ ਭਿੱਜਣੇ ਪਾਏ ਨਾ, ਚੌਲ ਫੁੱਲ ਗਏ, ਉਨੀ ਮਾਤਰਾ ਵਿੱਚ ਅਸੀਂ ਪਾਣੀ ਲੈ ਲਵਾਂਗੇ। ਉਹ ਸਾਰਾ ਪਾਣੀ ਅਸੀਂ ਹੁਣ ਕੜਾਹੀ ਦੇ ਵਿੱਚ ਪਾ ਦੇਵਾਂਗੇ। ਪਹਿਲਾਂ ਦੋ ਕੁ ਮਿੰਟ ਚੌਲਾਂ ਨੂੰ ਘਿਓ ਦੇ ਵਿੱਚ ਭੁੰਨ ਲਵਾਂਗੇ। ਜਦੋਂ ਆਪਾਂ ਚੌਲਾਂ ਨੂੰ ਭਿੱਜਣੇ ਪਾ ਕੇ ਬਣਾਉਂਦੇ ਹਾਂ ਤੇ ਚੌਲ ਬਹੁਤ ਜ਼ਿਆਦਾ ਸੋਹਣੇ ਬਣ ਕੇ ਤਿਆਰ ਹੁੰਦੇ ਆ ਤੇ ਇਹਦੇ ਵਿੱਚ ਪਾਣੀ ਦੀ ਵੀ ਜਿਹੜੀ ਘੱਟ ਮਾਤਰਾ ਲੱਗਦੀ ਹੈ ਫਿਰ। ਤੇ ਹੁਣ ਅਸੀਂ ਚੌਲਾਂ ਨੂੰ ਢੱਕ ਦਿੰਦੇ ਹਾਂ ਤੇ ਜਦੋਂ ਚੌਲਾਂ ਦਾ ਜਦੋਂ ਪਾਣੀ ਉਬਲਣਾ ਸ਼ੁਰੂ ਹੋਏਗਾ ਨਾ, ਫਿਰ ਆਪਾਂ ਗੈਸ ਨੂੰ ਬਿਲਕੁਲ ਸਲੋ ਕਰ ਦੇਵਾਂਗੇ। ਮੱਠੇ ਸੇਕ ਉੱਤੇ ਅਸੀਂ ਚੌਲ ਬਣਾਵਾਂਗੇ ਤੇ ਜਿਹੜੇ ਚੌਲ ਆ ਬਹੁਤ ਵਧੀਆ ਬਣ ਕੇ ਤਿਆਰ ਹੋਣ। ਇੱਧਰ ਜਿਹੜੇ ਵੀਹ ਪੱਚੀ ਮਿੰਟ ਹੋ ਚੁੱਕੇ ਨੇ, ਜਿਹੜੀ ਸਾਡੀ ਦਾਲ ਹੈ ਵੀ ਆਪਾਂ ਗੈਸ ਬੰਦ ਕਰ ਦਿੱਤਾ ਹੈ। ਤੇ ਹੁਣ ਅਸੀਂ ਜਿਹੜੀ ਇਮਲੀ ਹੈਗੀ ਹੈ, ਇਹਨੂੰ ਅਸੀਂ ਜਿਹੜਾ ਇਹਦਾ ਰਸ ਹੈਗਾ ਪਲਪ, ਉਹ ਆਪਾਂ ਕੱਢ ਲੈਂਦੇ ਹਾਂ। ਚੰਗੀ ਤਰ੍ਹਾਂ ਇਮਲੀ ਨੂੰ ਮਲਣ ਤੋਂ ਬਾਅਦ ਅਸੀਂ ਇਹਦਾ ਜਿਹੜਾ ਰਸ ਅਲੱਗ ਕਰ ਦੇਵਾਂਗੇ, ਜਿਹੜੀ ਇਹ ਗਿਟਕਾ ਉਹ ਅਲੱਗ ਕਰ ਦੇਵਾਂਗੇ।
ਇਮਲੀ ਦਾ ਜਿਹੜਾ ਪਲਪ ਹੈਗਾ ਉਹ ਅਸੀਂ ਕੱਢ ਕੇ ਰੱਖ ਲਿਆ ਹੈ ਤੇ ਤੁਸੀਂ ਜੇ ਤੁਹਾਡੇ ਕੋਲ ਇਮਲੀ ਨਾ ਹੋਵੇ, ਤੁਸੀਂ ਇਹਦੀ ਜਗ੍ਹਾ ਤੇ ਅੰਬਚੂਰ ਪਾਊਡਰ ਵੀ ਪਾ ਸਕਦੇ ਹੋ। ਅੰਬਚੂਰ ਦਾ ਵੀ ਜਿਹੜਾ ਮਾਣੀ ਆ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਪਹਿਲਾਂ ਆਪਾਂ ਮਾਣੀ ਨੂੰ ਤੜਕਾ ਲਗਾ ਲੈਂਦੇ ਹਾਂ। ਫਰਾਈ ਪੈਨ ਦੇ ਵਿੱਚ ਅਸੀਂ ਪਾ ਦੇਵਾਂਗੇ ਸਰੋਂ ਦਾ ਤੇਲ। ਤੇਲ ਨੂੰ ਗਰਮ ਹੋਣ ਲਈ ਰੱਖ ਦੇਵਾਂਗੇ। ਜਦੋਂ ਵੀ ਮਾਣੀ ਬਣਾਉਣਾ ਹੋਵੇ ਤੇ ਇਹਨੂੰ ਜਿਹੜਾ ਕੱਦੂ ਨੂੰ ਨਾ ਉਹਦਾ ਮੇਥਿਆਂ ਦਾ ਤੜਕਾ ਲਗਾਇਆ ਜਾਂਦਾ ਹੈ। ਇੱਕ ਚਮਚ ਅਸੀਂ ਇਹਦੇ ਵਿੱਚ ਮੇਥਿਆਂ ਦਾ ਪਾ ਦੇਵਾਂਗੇ ਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਜੀਰੇ ਦਾ। ਇਹਨਾਂ ਦੋਨਾਂ ਨੂੰ ਅਸੀਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਛ ਪਿਆਜ਼ ਪਿਊਜ਼ ਕੁਛ ਨਹੀਂ ਪਾਉਣਾ ਹੈਗਾ, ਸਿੱਧਾ ਅਸੀਂ ਇਹਦੇ ਵਿੱਚ ਕੱਦੂ ਸੁੱਟਾਂਗੇ। ਕੱਦੂ ਨੂੰ ਅਸੀਂ ਭੁੰਨਾਂਗੇ ਘਿਓ ਦੇ ਵਿੱਚ, ਤੇਲ ਦੇ ਵਿੱਚ ਸੋਰੀ। ਇਹ ਮੈਂ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਮਾਣੀ ਬਣਾਉਣਾ ਦੱਸਦੀ ਪਈ ਹਾਂ। ਨਾ ਅਸੀਂ ਪਿਆਜ਼ ਕੱਟੇ, ਨਾ ਕੋਈ ਅਦਰਕ, ਨਾ ਕੋਈ ਹਰੀ ਮਿਰਚ, ਸਿਰਫ ਅਸੀਂ ਮੇਥੇ ਤੇ ਜੀਰੇ ਵਿੱਚ ਕੱਦੂ ਪਾਇਆ। ਕੱਦੂ ਪਾਉਣ ਤੋਂ ਬਾਅਦ ਅਸੀਂ ਸਾਰੇ ਜਿਹੜੇ ਸੁੱਕੇ ਮਸਾਲੇ ਹੈਗੇ ਉਹ ਪਾ ਦੇਣੇ। ਸੁੱਕੇ ਮਸਾਲੇ ਕਿਹੜੇ ਕਿਹੜੇ? ਹਲਦੀ, ਲੂਣ, ਲਾਲ ਮਿਰਚ ਹੋ ਗਈ, ਗਰਮ ਮਸਾਲਾ ਹੋ ਗਿਆ, ਇਹ ਚਾਰੇ ਚੀਜ਼ਾਂ ਆਪਾਂ ਪਾ ਦੇਣੀਆਂ ਤੇ ਇਹਨੂੰ ਅਸੀਂ ਭੁੰਨ ਲੈਣਾ ਹੈ। ਪਹਿਲਾਂ ਆਪਾਂ ਕੱਦੂ ਨੂੰ ਪਕਾਉਣਾ ਹੈ। ਕੱਦੂ ਨੂੰ ਕਿੱਦਾਂ ਪਕਾਉਣਾ? ਕੱਦੂ ਨੂੰ ਪਹਿਲਾਂ ਅਸੀਂ ਮਸਾਲਿਆਂ ਵਿੱਚ ਭੁੰਨ ਲਵਾਂਗੇ, ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਢੱਕ ਦੇਵਾਂਗੇ ਕਿ ਜਿਹੜਾ ਕੱਦੂ ਪੱਕ ਜਾਵੇ। ਜੇ ਅਸੀਂ ਡਾਇਰੈਕਟ ਹੀ ਇਮਲੀ ਵਾਲਾ ਪਾਣੀ ਪਾ ਦਾਂਗੇ, ਫਿਰ ਜਿਹੜਾ ਕੱਦੂ ਹੈਗਾ ਉਹ ਗਲਦਾ ਨਹੀਂ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਢੱਕ ਕੇ ਪਕਾਵਾਂਗੇ ਪਹਿਲਾਂ। ਇੱਧਰ ਜਿਹੜੇ ਸਾਡੇ ਚੌਲ ਹੈ ਇਹ ਵੀ ਹੋ ਚੁੱਕੇ ਨੇ ਦੇਖੋ, ਤੇ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ ਨੇ। ਜਦੋਂ ਇੱਕ ਵਾਰੀ ਉਬਾਲਾ ਆਉਣਾ ਸ਼ੁਰੂ ਹੋਇਆ ਸੀ, ਮੈਂ ਗੈਸ ਨੂੰ ਬਿਲਕੁਲ ਮੱਠਾ ਜਿਹਾ ਕਰ ਦਿੱਤਾ ਸੀ। ਮੱਠੇ ਸੇਕ ਉੱਤੇ ਬਣਾਏ ਹੈ। ਚੌਲਾਂ ਨੂੰ ਆਪਾਂ ਰੱਖ ਦੇਵਾਂਗੇ ਸਾਈਡ ਤੇ। ਸਿਰਫ ਹੁਣ ਸਾਡੀ ਦਾਲ ਰਹਿ ਗਈ ਤੜਕਾ ਲਾਉਣ ਵਾਲੀ। ਇੱਧਰ ਜਿਹੜਾ ਸਾਡਾ ਕੱਦੂ ਹੈਗਾ ਦੇਖੋ ਇਹ ਪੱਕ ਚੁੱਕਾ ਹੈ, ਟੁੱਟ ਰਿਹਾ ਹੈ। ਕੱਦੂ ਜਦੋਂ ਪੱਕ ਜਾਵੇ, ਫਿਰ ਜਿਹੜਾ ਅਸੀਂ ਇਮਲੀ ਦਾ ਜਿਹੜਾ ਪਲਪ ਹੈਗਾ ਉਹ ਕੱਢ ਕੇ ਰੱਖਿਆ ਸੀ, ਉਹਦੇ ਵਿੱਚ ਆਪਾਂ ਡੇਢ ਦੋ ਚਮਚ ਬੇਸਣ ਦੇ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਜਿੱਦਾਂ ਅਸੀਂ ਲੱਸੀ ਦੇ ਵਿੱਚ ਬੇਸਣ ਪਾਉਂਦੇ ਹਾਂ ਕੜ੍ਹੀ ਦੇ ਵਿੱਚ ਪਾਉਣ ਲਈ, ਇਸੇ ਤਰ੍ਹਾਂ ਅਸੀਂ ਇਮਲੀ ਦੇ ਵਿੱਚ ਡੇਢ ਚਮਚ ਬੇਸਣ ਦਾ ਜਾਂ ਦੋ ਚਮਚ ਬੇਸਣ ਦੇ ਪਾ ਕੇ ਤੇ ਉਹ ਜਿਹੜਾ ਇਮਲੀ ਤੇ ਬੇਸਣ ਵਾਲਾ ਹੈਗਾ ਪਾਣੀ, ਉਹਨੂੰ ਅਸੀਂ ਇਹਦੇ ਵਿੱਚ ਪਾ ਦਾਂਗੇ। ਨਾਲ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਬੇਸਣ ਪਾਇਆ ਹੈ। ਇਹਦੇ ਨਾਲ ਥੋੜ੍ਹਾ ਜਦੋਂ ਉਬਾਲਾ ਆਉਣਾ ਤੇ ਥੋੜ੍ਹਾ ਸੰਘਣਾ ਹੋ ਜਾਏਗਾ। ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਤਲਾ ਕਰ ਲੈਂਦੇ ਹਾਂ ਪਹਿਲਾਂ ਤੋਂ ਹੀ, ਤੇ ਇਹਨੂੰ ਅਸੀਂ ਹੁਣ ਉਬਾਲਾ ਆਉਣ ਲਈ ਰੱਖ ਦੇਵਾਂਗੇ। ਮਾਣੀ ਜਿਹੜਾ ਸਾਡਾ ਰੇਜੇ ਪੈ ਚੁੱਕਾ ਹੈ। ਮਾਣੀ ਨੂੰ ਆਪਾਂ ਦਸ ਕੁ ਮਿੰਟ ਤੱਕ ਹੀ ਪਕਾਉਣਾ ਹੈ। ਦਸ ਮਿੰਟ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਡਾ ਮਾਣੀ ਹੈ ਸਵਾਦ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਦਿੰਦੇ ਹਾਂ, ਕਿਉਂਕਿ ਅਸੀਂ ਇਹਦੇ ਵਿੱਚ ਬੇਸਣ ਪਾਇਆ ਸੀ, ਥੋੜ੍ਹਾ ਸੰਘਣਾ ਹੋ ਗਿਆ ਹੈ। ਤੁਸੀਂ ਆਪਣੇ ਹਿਸਾਬ ਨਾਲ ਵੇਖ ਲਿਓ ਜਿੱਦਾਂ ਦਾ ਤੁਸੀਂ ਸੰਘਣਾ ਪਤਲਾ ਪਸੰਦ ਕਰਦੇ ਹੋ, ਪਰ ਜਿਹੜਾ ਇਹ ਮਾਣੀ ਥੋੜ੍ਹਾ ਪਤਲਾ ਹੀ ਚੰਗਾ ਲੱਗਦਾ ਹੈ। ਜਿਹੜਾ ਕੱਦੂ ਵਾਲਾ ਮਾਣੀ ਹੈ ਇਹ ਖੱਟਾ ਮਿੱਠਾ ਹੀ ਸਵਾਦ ਲੱਗਦਾ ਹੈ। ਇਸ ਕਰਕੇ ਇਹਦੇ ਵਿੱਚ ਅਸੀਂ ਇਮਲੀ ਤਾਂ ਪਾ ਦਿੱਤੀ ਹੈ। ਹੁਣ ਮਿੱਠੇ ਦੇ ਲਈ ਜਾਂ ਤਾਂ ਆਪਾਂ ਗੁੜ ਪਾਵਾਂਗੇ ਜਾਂ ਸ਼ੱਕਰ ਪਾਵਾਂਗੇ ਜਾਂ ਖੰਡ, ਇਹਨਾਂ ਤਿੰਨਾਂ ਵਿੱਚੋਂ ਤੁਸੀਂ ਕੁਛ ਵੀ ਪਾ ਦੇਵੋ। ਤੇ ਅਸੀਂ ਇਹਦੇ ਵਿੱਚ ਦੋ ਕੁ ਚਮਚ ਦੇ ਕਰੀਬ ਜਿਹੜੀ ਖੰਡ ਹੈ ਉਹ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਜਿਹੜਾ ਮਾਣੀ ਇੰਨਾ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਨਾ, ਜਿੱਦਾਂ ਲੰਗਰ ਦਾ ਮਾਣੀ ਨਹੀਂ ਹੁੰਦਾ, ਇੱਦਾਂ ਦਾ ਮਾਣੀ ਬਣਦਾ ਹੈ। ਤੇ ਮਾਣੀ ਜਿਹੜਾ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ।
ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਤੇ ਰਹਿ ਗਈ ਸਾਡੀ ਦਾਲ ਤੜਕਣ ਵਾਲੀ। ਹੁਣ ਅਸੀਂ ਦਾਲ ਨੂੰ ਲਗਾਵਾਂਗੇ ਤੜਕਾ। ਤੜਕੇ ਲਈ ਅਸੀਂ ਫਰਾਈ ਪੈਨ ਰੱਖ ਦਿੱਤਾ ਹੈ ਗੈਸ ਦੇ ਉੱਪਰ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਤੇਲ ਨੂੰ ਰੱਖਾਂਗੇ ਗਰਮ। ਜਦੋਂ ਤੇਲ ਗਰਮ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਲਸਣ। ਛੋਲਿਆਂ ਦੀ ਦਾਲ ਨੂੰ ਜਦੋਂ ਆਪਾਂ ਲਸਣ ਦਾ ਤੜਕਾ ਲਗਾਉਂਦੇ ਤੇ ਦਾਲ ਜਿਹੜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਇਹਦੇ ਵਿੱਚ ਜਿਹੜੀ ਦਾਲ ਹੈਗੀ, ਇਹਦੇ ਵਿੱਚ ਆਪਾਂ ਕੋਈ ਟਮਾਟਰ ਵਗੈਰਾ ਕੁਛ ਨਹੀਂ ਪਾਣੇ, ਸਿੰਪਲ ਜਿਹਾ ਤੜਕਾ ਲਗਾ ਕੇ ਤਿਆਰ ਕਰਨਾ ਹੈ। ਜਿੱਦਾਂ ਘਰ ਵਿੱਚ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ, ਉਸੇ ਤਰ੍ਹਾਂ ਮੈਂ ਤੁਹਾਨੂੰ ਬਣਾ ਕੇ ਦੱਸਣਾ ਹੈ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ, ਲਸਣ ਜਦੋਂ ਭੁੱਜਿਆ ਜਾਏਗਾ, ਤੇ ਨਾਲ ਹੀ ਆਪਾਂ ਦੋ ਤਿੰਨ ਹਰੀਆਂ ਮਿਰਚਾਂ ਕੱਟ ਕੇ ਪਾ ਦੇਵਾਂਗੇ। ਜੀਰੇ ਦਾ ਸਾਨੂੰ ਯਾਦ ਭੁੱਲ ਗਿਆ ਸੀਗਾ, ਵਿੱਚ ਜੀ ਆਪਾਂ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਉੱਥੇ ਜੀਰਾ ਪਾ ਦਾਂਗੇ, ਜੀਰਾ ਵੀ ਨਾਲ ਭੁੰਨ ਲਵਾਂਗੇ। ਪਿਆਜ਼ ਲਾਲ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਗਰਮ ਮਸਾਲੇ ਦਾ ਤੇ ਅੱਧਾ ਕੁ ਚਮਚ ਅਸੀਂ ਪਾ ਦੇਵਾਂਗੇ ਲਾਲ ਮਿਰਚ ਕੁੱਟੀ ਹੋਈ, ਜਿਹੜੀ ਆਪਾਂ ਘਰ ਵਿੱਚ ਕੁੱਟਦੇ ਹਾਂ, ਅੱਧਾ ਚਮਚ ਹੀ ਪਾਵਾਂਗੇ ਉਹਦਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜੀ ਇਹ ਦਾਲ ਹੈ, ਆਪਾਂ ਇਹਨੂੰ ਸਿੰਪਲ ਜਿਹਾ ਤੜਕਾ ਲਗਾਇਆ ਹੈ, ਸਿਰਫ ਅਸੀਂ ਇਹਦੇ ਵਿੱਚ ਲਸਣ ਤੇ ਪਿਆਜ਼ ਪਾਇਆ ਹੈ, ਹੋਰ ਕੁਛ ਨਹੀਂ ਪਾਇਆ ਹੈ। ਅੱਜ ਮੈਂ ਤੁਹਾਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਰੈਸਪੀ ਬਣਾ ਕੇ ਦੱਸੀ ਹੈ। ਜ਼ਰੂਰੀ ਨਹੀਂ ਕਿ ਜਦੋਂ ਘਰ ਵਿੱਚ ਸਾਰਾ ਸਮਾਨ ਹੀ ਹੋਵੇ ਤੇ ਅਸੀਂ ਫੇਰ ਹੀ ਕੁਛ ਬਣਾ ਸਕਦੇ ਹਾਂ। ਜੇ ਸਾਡੇ ਕੋਲ ਅਦਰਕ ਨਹੀਂ ਹੈ, ਫਿਰ ਵੀ ਅਸੀਂ ਦਾਲ ਨੂੰ ਵਧੀਆ ਤਰੀਕੇ ਨਾਲ ਤੜਕਾ ਲਗਾ ਸਕਦੇ ਹਾਂ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਕਿਉਂਕਿ ਦੇਖੋ, ਦਾਲ ਦੇ ਵਿੱਚ ਜਿਹੜਾ ਸਵਾਦ ਹੈਗਾ ਉਹ ਨਮਕ ਤੇ ਮਿਰਚ ਦਾ ਹੀ ਹੁੰਦਾ ਹੈ। ਜੇ ਨਮਕ ਮਿਰਚ ਸਾਡੀ ਬਰਾਬਰ ਮਾਤਰਾ ਵਿੱਚ ਹੋਵੇ ਤੇ ਦਾਲ ਜਿਹੜੀ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ ਸਾਡਾ ਭੁੱਜਿਆ ਗਿਆ ਹੈ ਚੰਗੀ ਤਰ੍ਹਾਂ ਮਸਾਲਾ, ਤੇ ਹੁਣ ਅਸੀਂ ਇਹ ਵਾਲਾ ਮਸਾਲਾ ਅਸੀਂ ਪਾ ਦੇਵਾਂਗੇ ਦਾਲ ਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਥੋੜ੍ਹੀ ਜਿਹੀ ਦਾਲ ਅਸੀਂ ਫਰਾਈ ਪੈਨ ਦੇ ਵਿੱਚ ਪਾ ਕੇ ਫਰਾਈ ਪੈਨ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਜੇ ਸਾਨੂੰ ਦਾਲ ਥੋੜ੍ਹੀ ਸੰਘਣੀ ਲੱਗੇ, ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਅਸੀਂ ਦਾਲ ਦੇ ਵਿੱਚ ਪਾ ਦੇਵਾਂਗੇ। ਫਰਾਈ ਪੈਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੋਸਾ ਪਾਣੀ ਰੱਖਿਆ ਹੈ, ਗਰਮ ਹੋਣ ਤੇ ਅਸੀਂ ਜਿਹੜਾ ਪਾਣੀ ਹੈਗਾ ਉਹ ਅਸੀਂ ਪਾ ਦੇਵਾਂਗੇ ਕੁੱਕਰ ਦੇ ਵਿੱਚ ਤੇ ਨਾਲ ਹੀ ਅਸੀਂ ਉੱਪਰੋਂ ਦੀ ਪਾ ਦੇਵਾਂਗੇ ਹਰਾ ਧਨੀਆ। ਇੱਧਰ ਜਿਹੜੀ ਸਾਡੀ ਦਾਲ ਹੈਗੀ ਹੈ ਬਣ ਕੇ ਤਿਆਰ ਹੈ, ਇਹਨੂੰ ਆਪਾਂ ਦੋ ਚਾਰ ਮਿੰਟ ਰਝਾਵਾਂਗੇ। ਦਾਲ ਜਿਹੜੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਜਿਹੜੀ ਇਹ ਰੈਸਪੀ ਹੈਗੀ ਹੈ ਦਾਲ ਚੌਲ ਮਾਣੀ ਦੀ, ਇਹ ਬਹੁਤ ਹੀ ਸੌਖੀ ਹੈ ਤੇ ਇਹ ਜਿਹੜਾ ਖਾਣਾ ਹੈਗਾ ਬਹੁਤ ਜ਼ਿਆਦਾ ਹਲਕਾ ਖਾਣਾ ਹੁੰਦਾ ਹੈ, ਬਹੁਤ ਜਲਦੀ ਜਿਹੜਾ ਪਚ ਜਾਂਦਾ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਵਾਲੀ ਜਿਹੜੀ ਰੈਸਪੀ ਹੈਗੀ ਜ਼ਰੂਰ ਟਰਾਈ ਕਰੋ। ਜਿਨ੍ਹਾਂ ਜਿਨ੍ਹਾਂ ਨੇ ਮਾਣੀ ਕਦੀ ਨਹੀਂ ਖਾਧਾ ਹੈ, ਉਹ ਜ਼ਰੂਰ ਬਣਾਓ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।